Punjabi Culture channel ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਮੈਂ ਨਵਾਂ ਚੈਨਲ ਬਣਾਇਆ, ਇਹਦੇ ਉੱਤੇ ਮੈਂ ਤੁਹਾਨੂੰ ਪੁਰਾਤਨ ਵਸਤਾਂ ਬਾਰੇ ਜਾਣਕਾਰੀ ਦਿਆ ਕਰਾਂਗਾ, ਜੋ ਕਿ ਪੁਰਾਣੇ ਵੇਲਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ। ਸੋ ਅੱਜ ਜਿਸ ਚੀਜ਼ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ, ਉਹ ਹੈਗਾ ਜੀ ਮਿੱਟੀ ਦਾ ਦੀਵਾ, ਜੋ ਪੁਰਾਣੇ ਵੇਲਿਆਂ ਵਿੱਚ ਹਰ ਘਰ ਦੇ ਵਿੱਚ ਰੋਸ਼ਨੀ ਕਰਨ ਦੇ ਲਈ ਵਰਤਿਆ ਜਾਂਦਾ ਸੀ। ਸੋ ਕਿਰਪਾ ਕਰਕੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਵੀਡੀਓ ਦੇ ਹੇਠਾਂ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਇਹ ਮੇਰੀ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਆ। ਸੋ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਪੁਰਾਤਨ ਵਸਤਾਂ ਦਿਖਾਇਆ ਕਰਾਂਗਾ। ਤੇ ਅੱਜ ਜਿਹੜੀ ਪਹਿਲੀ ਵਸਤ ਮੈਂ ਤੁਹਾਨੂੰ ਦਿਖਾਉਣ ਲੱਗਿਆ, ਉਹ ਹੈਗਾ ਮਿੱਟੀ ਦਾ ਦੀਵਾ। ਤੇ ਆਓ ਤੁਹਾਨੂੰ ਇਸ ਮਿੱਟੀ ਦੇ ਦੀਵੇ ਬਾਰੇ ਜਾਣਕਾਰੀ ਦਿੰਦਾ। ਇਹ ਹੈਗਾ ਜੀ ਮਿੱਟੀ ਦਾ ਦੀਵਾ। ਅੱਜ ਕੱਲ੍ਹ ਘਰ ਘਰ ਟਿਊਬ ਲਾਈਟਾਂ ਅਤੇ ਬਲਬ ਝਿਲਮਿਲਾਉਂਦੇ ਹਨ, ਪਰ ਪੁਰਾਣੇ ਪੰਜਾਬ ਵਿੱਚ ਜਦੋਂ ਬਿਜਲੀ ਨਹੀਂ ਸੀ ਹੁੰਦੀ, ਉਸ ਸਮੇਂ ਹਰ ਘਰ ਵਿੱਚ ਨਿੱਕੇ ਨਿੱਕੇ ਇਹੋ ਜਿਹੇ ਮਿੱਟੀ ਦੇ ਦੀਵੇ ਹੀ ਰੋਸ਼ਨੀ ਕਰਦੇ ਹੁੰਦੇ ਸਨ। ਇਹ ਦੀਵੇ ਘੜੇ ਤੇ ਹੋਰ ਮਿੱਟੀ ਦੇ ਭਾਂਡੇ ਬਣਾਉਣ ਵਾਲੀ ਜਾਤੀ ਘੁਮਿਆਰ ਹੀ ਬਣਾਉਂਦੇ ਸਨ। ਇਹ ਨਿੱਕੇ ਜਿਹੇ ਮਿੱਟੀ ਦੇ ਦੀਪ ਜੀਵਨ ਜੋਤੀ ਦੇ ਪ੍ਰਤੀਕ ਮੰਨੇ ਜਾਂਦੇ ਸਨ ਅਤੇ ਬੇਹੱਦ ਪਵਿੱਤਰ ਵੀ ਸਮਝੇ ਜਾਂਦੇ ਸਨ।
ਰਾਤਾਂ ਦੇ ਘੁੱਪ ਹਨੇਰਿਆਂ ਵਿੱਚ ਘਰਾਂ ਦੇ ਅੰਦਰ ਇਹ ਮਿੱਟੀ ਦੇ ਦੀਵੇ ਹੀ ਰੋਸ਼ਨੀ ਕਰਦੇ ਹੁੰਦੇ ਸਨ। ਇਹ ਦੀਵੇ ਕਈ ਭਾਂਤਾਂ ਦੇ ਬਣਾਏ ਜਾਂਦੇ ਸਨ, ਜਿਵੇਂ ਇੱਕ ਬੱਤੀ ਵਾਲਾ ਦੀਵਾ, ਜਿਸ ਤਰ੍ਹਾਂ ਤੁਸੀਂ ਸਾਹਮਣੇ ਵੀਡੀਓ ਵਿੱਚ ਦੇਖ ਰਹੇ ਹੋ, ਸਧਾਰਨ ਦੀਵਾ, ਦੋ ਬੱਤੀਆਂ ਵਾਲਾ ਦੀਵਾ, ਤਿੰਨ ਬੱਤੀਆਂ ਵਾਲਾ ਦੀਵਾ ਅਤੇ ਚੌਮੁਖੀਆ ਦੀਵਾ ਬਣਾਏ ਜਾਂਦੇ ਸਨ। ਚੌਮੁਖੀਆ ਦੀਵਾ ਜਿਹੜਾ ਹੁੰਦਾ ਸੀ, ਉਹਦੇ ਚਾਰ ਬੱਤੀਆਂ ਹੁੰਦੀਆਂ ਸਨ। ਇਹ ਦੀਵੇ ਅੱਗ ਦੇ ਵਿੱਚ ਪਕਾਏ ਜਾਂਦੇ ਸੀ। ਇਹਨਾਂ ਦੀਵਿਆਂ ਵਿੱਚ ਘਿਓ ਅਤੇ ਤੇਲ ਦਾ ਇਸਤੇਮਾਲ ਕੀਤਾ ਜਾਂਦਾ ਸੀ, ਕਿਉਂਕਿ ਪੰਜਾਬ ਵਿੱਚ ਸਰ੍ਹੋਂ, ਤੋਰੀਆ ਅਤੇ ਤਿਲਾਂ ਦੇ ਤੇਲ ਕਾਫੀ ਹੁੰਦੇ ਸਨ। ਇਸ ਲਈ ਇਹਨਾਂ ਦੀਵਿਆਂ ਵਿੱਚ ਤੇਲ ਬਲਦਾ ਸੀ। ਪੰਜਾਬੀ ਵਿਰਸੇ ਦਾ ਇਹ ਮਿੱਟੀ ਦੇ ਦੀਵੇ ਅਟੁੱਟ ਅੰਗ ਰਹੇ ਹਨ। ਜਦ ਲੋਹੇ, ਪਿੱਤਲ ਅਤੇ ਤਾਂਬੇ ਆਦਿ ਧਾਤਾਂ ਦੇ ਦੀਵੇ ਆਏ, ਤਦ ਇਹ ਦੇਸੀ ਦੀਵੇ ਅਲੋਪ ਹੋਣ ਕਿਨਾਰੇ ਪੁੱਜ ਗਏ। ਲੋਹੇ ਦੇ ਦੀਵੇ ਆਉਣ ਨਾਲ ਜਿਵੇਂ ਇਨਕਲਾਬ ਆ ਗਿਆ ਹੋਵੇ, ਸੋ ਉਹਨਾਂ ਦੀ ਵਜ੍ਹਾ ਦੇ ਕਰਕੇ ਇਹ ਮਿੱਟੀ ਦੇ ਦੀਵੇ ਹੌਲੀ ਹੌਲੀ ਅਲੋਪ ਹੋਣ ਕਿਨਾਰੇ ਪੁੱਜ ਗਏ। ਸੋ ਪੰਜਾਬੀ ਵਿਰਸੇ ਦਾ ਜਗਦਾ ਪ੍ਰਤੀਕ ਹੈ ਦੀਵਾ। ਦੀਵੇ ਦੇ ਨਾਮ ਸੈਂਕੜੇ ਗੀਤ, ਅਖਾਣਾਂ ਅਤੇ ਮੁਹਾਵਰੇ ਪ੍ਰਚਲਿਤ ਹਨ, ਜਿਵੇਂ ਦੀਵਾ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ, ਗਲੀ ਭੁੱਲ ਨਾ ਜਾਵੇ ਚੰਨ ਮੇਰਾ। ਜਿਵੇਂ ਪੱਲਾ ਮਾਰ ਕੇ ਬੁਝਾ ਗਈ ਦੀਵਾ ਤੇ ਅੱਖ ਨਾਲ ਗੱਲ ਕਰ ਗਈ। ਸੋ ਇਸ ਤਰ੍ਹਾਂ ਦੇ ਮੁਹਾਵਰੇ ਤੇ ਅਖਾਣ ਕਾਫੀ ਪੜ੍ਹਨ ਨੂੰ ਮਿਲਦੇ ਹਨ। ਦੀਵੇ ਨਾਲ ਸੰਬੰਧਿਤ ਹਜ਼ਾਰਾਂ ਅਖਾਣਾਂ, ਬੁਝਾਰਤਾਂ ਤੇ ਲੋਕ ਗੀਤ ਇਸ ਗੱਲ ਦਾ ਸਬੂਤ ਹਨ ਕਿ ਇਹ ਦੀਵਾ ਪੰਜਾਬੀ ਵਿਰਸੇ ਦਾ ਅਨਿੱਖੜਵਾਂ ਅੰਗ ਸੀ। ਸੋ ਦੀਵਾ ਕਿਸੇ ਨਾ ਕਿਸੇ ਰੂਪ ਵਿੱਚ ਹਰ ਯੁੱਗ ਵਿੱਚ ਹਰ ਸੱਭਿਅਤਾ ਦੇ ਨਾਲ ਨਾਲ ਰਿਹਾ ਹੈ। ਅੱਜ ਦੀਵਾ ਬਲਬਾਂ ਤੇ ਟਿਊਬ ਲਾਈਟਾਂ ਵਿੱਚ ਪਰਿਵਰਤਿਤ ਹੋ ਗਿਆ ਹੈ, ਪਰ ਮਿੱਟੀ ਦੇ ਨਿੱਕੇ ਨਿੱਕੇ ਦੀਵਿਆਂ ਦੀ ਵੀ ਸਾਡੇ ਵਿਰਸੇ ਵਿੱਚ ਵਿਸ਼ੇਸ਼ ਥਾਂ ਹੈ। ਸੋ ਇਹ ਤੀ ਜੀ ਮਿੱਟੀ ਦੇ ਦੀਵੇ ਬਾਰੇ ਜਾਣਕਾਰੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਕੇ ਜਾਣਾ ਜੀ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪੁਰਾਤਨ ਵਸਤਾਂ ਬਾਰੇ ਜਾਣਕਾਰੀ ਪਹੁੰਚ ਸਕੇ। ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਨੇ ਜੀ। ਸੋ ਕਿਸੇ ਦਿਨ ਫੇਰ ਕੋਈ ਹੋਰ ਪੁਰਾਣੀ ਵਸਤ ਲੈ ਕੇ ਹਾਜ਼ਰ ਹੋਵਾਂਗਾ। ਸੋ ਉਦੋਂ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।